ਨਰੇਸ਼ ਯਾਦਵ ਉਹਨਾਂ ਦਾ ਲੀਡਰ ਆਮ ਆਦਮੀ ਪਾਰਟੀ ਨੇ ਸਾਡੀ ਸਰਕਾਰ ਸਾਡੀ ਸਰਕਾਰ ਨੂੰ ਰੋਕਣ ਵਾਸਤੇ ਬੇਅਦਬੀਆਂ ਦਾ ਕੰਮ ਸ਼ੁਰੂ ਹੋ ਗਿਆ। ਕੁਰਾਨ ਸ਼ਰੀਫ ਦੀ ਬੇਅਦਬੀ ਕਰਦਾ ਫੜਿਆ ਗਿਆ, ਮਲੇਰਕੋਟਲੇ ਫੜਿਆ ਗਿਆ। ਆਹ ਉਹਦੀ ਫੋਟੋ ਹੈ। ਤੇ ਹੁਣ ਉਹਨੂੰ ਬਚਾਉਣ ਤੇ ਲੱਗ ਗਏ। ਜੇ ਉਹਨੇ ਬੇਅਦਬੀ ਕੀਤੀ ਹੈ, ਉਹਦੇ ਵਕੀਲ ਕੌਣ ਸੀ? ਹਰਜੋਤ ਬੈਂਸ ਜੋ ਮਿਨਿਸਟਰ ਹੈ। ਦੇਖੋ, ਬੇਅਦਬੀ ਆਮ ਆਦਮੀ ਪਾਰਟੀ ਦੇ ਨਰੇਸ਼ ਯਾਦਵ ਐਮਐਲਏ ਕਰ ਉਹਨੇ ਕੀਤੀ ਹੈ ਤੇ ਉਹਦੀ ਵਕਾਲਤ, ਉਹਨੂੰ ਬਚਾਉਣ ਵਾਸਤੇ ਆਮ ਆਦਮੀ ਪਾਰਟੀ ਦਾ ਮਿਨਿਸਟਰ ਹਰਜੋਤ ਬੈਂਸ ਤੇ ਹਰਪਾਲ ਚੀਮਾ ਦੋਨੋਂ ਵਕੀਲ ਆ ਹਰ ਕੇਸ ਵਿੱਚ ਇਕੱਠੇ ਜਾਂਦੇ ਸੀ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਕਨਵਿਕਟ ਹੋਣਾ ਹੈ, ਤੁਸੀਂ ਦੇਖੋ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ, ਕਿੱਡੀ ਵੱਡੀ ਕਨਸਪੀਰੇਸੀ ਹੈ ਝਾੜੂ ਵਾਲਿਆਂ ਦੀ, ਕਿਉਂਕਿ ਇਹਨਾਂ ਨੂੰ ਪਤਾ ਹੈ ਯਾਦਵ ਨੇ ਇਹਨੂੰ ਡਰਾਤਾ ਹੋਣਾ ਹੈ ਕਿ ਮੈਂ ਤਾਂ ਫਿਰ ਦੱਸੂਗਾ ਸਾਰੀਆਂ ਜਿੰਨੀਆਂ ਬੇਅਦਬੀ ਹੋਈਆਂ ਝਾੜੂ ਵਾਲਿਆਂ ਨੇ ਕਰਾਈਆਂ, ਕੇਜਰੀਵਾਲ ਦੇ ਕਹਿਣ ਤੇ ਹੋਈਆਂ। ਤੁਸੀਂ ਦੇਖ ਲਓ, ਤੀਹ ਨਵੰਬਰ ਦੋ ਹਜ਼ਾਰ ਚੌਵੀ ਵਰਡਿਕਟ ਆਉਂਦਾ ਹੈ, ਜਿੱਥੇ ਆ ਨਰੇਸ਼ ਯਾਦਵ ਨੂੰ ਸੈਸ਼ਨ ਕੋਰਟ ਕਨਵਿਕਟ ਕਰਦਾ ਕਿ ਬੇਅਦਬੀ ਇਹਨੇ ਕਰਾਈ ਹੈ। ਪਰ ਉਹਦੇ ਤੁਸੀਂ ਜੋ ਇਹਨਾਂ ਨੂੰ ਪਤਾ ਲੱਗ ਗਿਆ ਸੀ ਹਰਪਾਲ ਚੀਮੇ ਨੂੰ ਤੇ ਹਰਜੋਤ ਬੈਂਸ ਨੂੰ ਕਿ ਇਹ ਕਨਵਿਕਸ਼ਨ ਹੋਊਗੀ, ਇਹਨਾਂ ਨੇ ਕੀ ਕੀਤਾ? ਅਠਾਰਾਂ ਨਵੰਬਰ ਨੂੰ ਪੁਲਿਸ ਅਫਸਰਾਂ ਦੀ ਡਿਊਟੀ ਲਾਤੀ ਕਿ ਜਿਹੜੇ ਕੰਪਲੇਨੈਂਟ ਨੇ ਕੰਪਲੇਂਟ ਕੀਤੀ ਹੈ ਕਿ ਨਰੇਸ਼ ਯਾਦਵ ਨੇ ਬੇਅਦਬੀ ਕਰਾਈ ਹੈ, ਉਹਨੂੰ ਪ੍ਰੈਸ਼ਰ ਪਾਇਆ ਕਿ ਉਹ ਵਾਪਸ ਲੈ ਲੇ ਕੰਪਲੇਂਟ। ਦੇਖੋ ਕਿੱਡੀ ਮਾੜੀ ਗੱਲ ਕੀਤੀ ਇਹ ਸਰਕਾਰ ਨੇ। ਉਹਦੇ ਬਾਅਦ ਡੀਸੀ ਨੂੰ ਕਿਹਾ ਚੀਫ ਮਿਨਿਸਟਰ ਨੇ, ਕੇਜਰੀਵਾਲ ਨੇ, ਕਿ ਤੂੰ ਸੈਸ਼ਨ ਕੋਰਟ 'ਚ ਦਰਖਾਸਤ ਦਿਓ ਕਿ ਆ ਕੇਸ ਹੀ ਵਿਡਰਾਅ ਕੀਤਾ ਜਾਏ, ਕਿਉਂਕਿ ਕੰਪਲੇਨੈਂਟ ਨੇ ਵਿਡਰਾਅ ਕਰਤਾ। ਡੀਸੀ ਆਫੀਸ਼ੀਅਲੀ ਡੀਏ ਨੂੰ ਕਹਿ ਕੇ, ਤੁਸੀਂ ਦੇਖ ਲਓ, ਅਠਾਰਾਂ ਨਵੰਬਰ ਨੂੰ ਡੀਸੀ ਮਲੇਰਕੋਟਲਾ ਲਿਖਦਾ ਹੈ ਅਠਾਰਾਂ ਨਵੰਬਰ ਨੂੰ, ਤੇ ਤੀਹ ਨੂੰ ਕਨਵਿਕਸ਼ਨ ਹੈ, ਤੀਹ ਨੂੰ ਕਨਵਿਕਸ਼ਨ ਹੈ ਤੇ ਅਠਾਰਾਂ ਨੂੰ, ਜੀ ਬਾਰਾਂ ਦਿਨ ਪਹਿਲੇ ਇੰਨਾ ਪੈਨਿਕ ਹੋ ਗਿਆ ਕਿ ਹੁਣ ਤਾਂ ਅੰਦਰ ਜਾਊਗਾ, ਕਨਵਿਕਸ਼ਨ ਹੋ ਗਈ, ਸਾਡੀ ਬਦਨਾਮੀ ਹੋ ਗਈ। ਡੀਏ ਸੈਸ਼ਨ ਕੋਰਟ ਕੋਲ ਜਾਂਦਾ, ਸੈਸ਼ਨ ਕੋਰਟ ਜੱਜ ਦੇ ਸਾਹਿਬ ਨੇ ਆਪਣੇ ਵਰਡਿਕਟ ਲਿਖਿਆ ਕਿ ਮੈਨੂੰ ਡੀਸੀ ਨੇ ਸਾਨੂੰ ਲਿਖ ਕੇ ਦਿੱਤਾ ਕਿ ਇਹ ਕੇਸ ਵਿਡਰਾਅ ਕੀਤਾ ਗਿਆ ਜਾਵੇ, ਇਹਦੇ ਤੇ ਕੋਈ ਫੈਸਲਾ ਨਾ ਕੀਤਾ ਜਾਏ, ਕਿਉਂਕਿ ਕੰਪਲੇਨੈਂਟ ਨੇ ਕੰਪਲੇਂਟ ਵਿਡਰਾਅ ਕਰ ਲਈ। ਸਿਰ ਝੁਕਦਾ ਉਸ ਜੱਜ ਸਾਹਿਬ ਤੇ ਜਿਨ੍ਹਾਂ ਨੇ ਫਿਰ ਵੀ, ਕਿਉਂਕਿ ਮੈਰਿਟ ਸਾਹਮਣੇ ਸੀ ਉਹਨਾਂ ਦੇ, ਉਹਨਾਂ ਪ੍ਰੂਫ ਇੰਨੇ ਸੀ ਕਿ ਆ ਆਮ ਆਦਮੀ ਪਾਰਟੀ ਨੇ ਕਰਾਇਆ ਤੇ ਉਹਨੂੰ ਕਨਵਿਕਟ ਕੀਤਾ ਨਰੇਸ਼ ਯਾਦਵ ਨੂੰ। ਬੇਸ਼ਰਮੀ ਦੀ ਹੱਦ ਇਹ ਤੋਂ ਵੀ ਟੱਪ ਜਾਂਦੀ ਹੈ ਜਦੋਂ ਪੰਦਰਾਂ ਦਿਨ ਬਾਅਦ ਜਿਹਨੇ ਬੇਅਦਬੀ ਕਰਾਈ ਕੁਰਾਨ ਸ਼ਰੀਫ ਦੀ, ਪੰਦਰਾਂ ਦਿਨ ਬਾਅਦ ਆਮ ਆਦਮੀ ਪਾਰਟੀ ਉਹਨੂੰ ਦਿੱਲੀ 'ਚ ਟਿਕਟ ਦੇ ਦਿੰਦੀ ਹੈ। ਮੈਂ ਪੰਜਾਬ ਦੀ ਜਨਤਾ ਨੂੰ ਕਹਿਣਾ ਚਾਹਣਾ ਹੈ ਕਿ ਤੁਸੀਂ ਇਹਨਾਂ ਲੋਕ ਇਸ ਪਾਰਟੀ ਤੇ ਇਤਬਾਰ ਕਰ ਸਕਦੇ ਹੋ? ਪਿਛਲੇ ਦਸ ਸਾਲ ਪੰਜਾਬ ਦੀ ਸਿਆਸਤ ਕੱਲੀ ਬੇਅਦਬੀ, ਬੇਅਦਬੀ, ਬੇਅਦਬੀ ਤੇ ਰਹੀ ਹੈ।